ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਮਾਹੌਲ ਪੂਰਨ ਤੌਰ ਤੋਂ ਭਖ ਚੁੱਕਿਆ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਕੇਂਦਰ ਸਰਕਾਰ ਤੋਂ ਕਿਸਾਨ ਕਾਫੀ ਜ਼ਿਆਦਾ ਖਫਾ ਨੇ। ਇਸ ਦੇ ਨਾਲ ਹੀ ਕਿਸਾਨ ਪੰਜਾਬ ਦੇ ਵਿੱਚ ਭਾਜਪਾ ਦੇ ਉਮੀਦਵਾਰਾਂ ਦਾ ਲਗਾਤਾਰ ਵਿਰੋਧ ਕਰ ਰਹੇ ਨੇ। ਇਸ ਕਾਰਨ ਤਸਵੀਰਾਂ ਵੀ ਕਈ ਦੇਖਣ ਨੂੰ ਮਿਲੀਆਂ, ਚਾਹੇ ਉਹ ਮਾਝਾ ਹੋਵੇ, ਚਾਹੇ ਉਹ ਦੁਆਬਾ ਹੋਵੇ, ਚਾਹੇ ਉਹ ਮਾਲਵਾ ਹੋਵੇ। ਦੱਸ ਦਈਏ ਕਿ ਹੁਣ ਕਿਸਾਨਾਂ ਦੇ ਵੱਲੋਂ ਫਰੀਦਕੋਟ ਦੇ ਵਿੱਚ ਘਿਰਾਅ ਕੀਤਾ ਜਾਂਦਾ ਹੈ ਬੀਜੇਪੀ ਉਮੀਦਵਾਰ ਦਾ। ਇਸ ਦੌਰਾਨ ਹੀ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਦਾ ਹੈ। ਪੁਲਿਸ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਕਿਸਾਨਾਂ ਨੂੰ ਹੁਣ ਡਿਟੇਨ ਕਰ ਲਿਆ। ਤਿੰਨ ਕਿਸਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਸ ਦੇ ਨਾਲ ਹੀ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਚੋਣ ਕਮਿਸ਼ਨ ਦੇ ਨਿਯਮਾਂ ਦੇ ਅਨੁਸਾਰ ਕਾਰਵਾਈ ਕਰ ਰਹੇ ਨੇ। ਤਾਂ ਦੱਸ ਦਈਏ, ਤਿੰਨ ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਜਿਹੜੇ ਸਕੱਤਰ ਨੇ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਪਰਿਵਾਰ ਦਾ ਕਹਿਣਾ ਹੈ ਕਿ ਤਕਰੀਬਨ 5:30 ਵਜੇ ਰਾਜਵਿੰਦਰ ਸਿੰਘ ਦੀਪਵਾਲਾ ਨੂੰ ਪੁਲਿਸ ਨੇ ਗ੍ਰਿਫਤਾਰ ਉਹਨਾਂ ਦੇ ਘਰੋਂ ਕੀਤਾ ਹੈ। ਪਰਿਵਾਰ ਦਾ ਦੋਸ਼ ਹੈ, ਨਾ ਹੀ ਢੰਗ ਸਿਰ ਨਾਲ ਕੱਪੜੇ ਪਾਣ ਦਿੱਤੇ, ਨਾ ਹੀ ਪਰਨਾ ਬੰਨਣ ਦਿੱਤਾ ਤੇ ਨਾ ਹੀ ਪਾਣੀ ਦਾ ਇੱਕ ਗਲਾਸ ਪੂਰਨ ਤੌਰ ਤੋਂ ਪੀਣ ਦਿੱਤਾ ਹੈ। ਪੁਲਿਸ ਘਰ ਆਂਦੀ ਹੈ 5:30 ਵਜੇ ਤੇ ਉਹਨਾਂ ਨੂੰ ਲੈ ਕੇ ਚਲੇ ਜਾਂਦੀ ਹੈ। ਇਸ ਤੋਂ ਇਲਾਵਾ ਕਿਰਤੀ ਕਿਸਾਨ ਯੂਨੀਅਨ ਦੇ ਹੋਰ ਆਗੂਆਂ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਸਾਡੇ ਦੋ ਹੋਰ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਹੈ। ਉੱਥੇ ਹੀ ਉਹਨਾਂ ਦੇ ਵੱਲੋਂ ਐਲਾਨ ਵੀ ਕਰ ਦਿੱਤਾ ਗਿਆ ਕਿ ਅਸੀਂ ਹੁਣ ਥਾਣੇ ਦਾ ਘਿਰਾਅ ਕਰਾਂਗੇ। ਇਹ ਸਾਡੇ ਕਿਸਾਨ ਵੀਰ ਥਾਣੇ ਦੇ ਕੋਲ ਪਹੁੰਚ ਰਹੇ ਨੇ ਤੇ ਉਹਨਾਂ ਦੇ ਵੱਲੋਂ ਹੁਣ ਘਿਰਾਅ ਕੀਤਾ ਜਾਵੇਗਾ। ਤਾਂ ਲਗਾਤਾਰ ਹੀ ਜਿੱਥੇ ਕਿ ਚੁਣਾਵੀ ਮਾਹੌਲ ਦੇ ਵਿੱਚ ਪੰਜਾਬ ਦੇ ਵਿੱਚ ਕਿਸਾਨ ਵਿਰੋਧ ਭਾਜਪਾ ਉਮੀਦਵਾਰਾਂ ਦਾ ਕਰ ਰਹੇ ਨੇ, ਚਾਹੇ ਉਹ ਮਾਝੇ ਦੀ ਤਸਵੀਰ ਹੋਵੇ, ਚਾਹੇ ਮਾਲਵੇ ਦੀ, ਚਾਹੇ ਦੁਆਬੇ ਦੀ। ਤੇ ਇਸ ਦੌਰਾਨ ਹੀ ਹੁਣ ਫਰੀਦਕੋਟ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ। ਫਰੀਦਕੋਟ ਪੁਲਿਸ ਨੇ ਤਿੰਨ ਕਿਸਾਨਾਂ ਨੂੰ ਡਿਟੇਨ ਕੀਤਾ ਹੈ। ਇਸ ਦੌਰਾਨ ਹੀ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਨਿਯਮਾਂ ਦੇ ਅਨੁਸਾਰ ਕਾਰਵਾਈ ਕਰ ਰਹੇ ਹਾਂ। ਵਿਰੋਧ ਕਰਨਾ ਸਹੀ ਹੈ, ਪਰ ਕਿਸੇ ਦੇ ਰਾਹਾਂ ਦੇ ਵਿੱਚ ਖੜੇ ਹੋਣਾ ਜਾਂ ਫਿਰ ਉਹਨਾਂ ਨੂੰ ਧਮਕੀਆਂ ਦੇਣਾ, ਚਪੇੜਾਂ ਮਾਰਨ ਦੀਆਂ ਜਾਂ ਕੁਝ ਵੀ, ਤਾਂ ਇਸ ਕਰਕੇ ਅਸੀਂ ਉਹਨਾਂ ਨੂੰ ਡਿਟੇਨ ਕੀਤਾ ਹੈ। ਉਥੇ ਪਰਿਵਾਰ ਵਾਲਿਆਂ ਦੇ ਵੱਲੋਂ ਲਗਾਤਾਰ ਦੋਸ਼ ਲਗਾਏ ਜਾ ਰਹੇ ਨੇ ਕਿ ਅਸੀਂ ਭਾਜਪਾ ਦਾ ਵਿਰੋਧ ਕਰ ਰਹੇ ਹਾਂ ਤਾਂ ਪੰਜਾਬ ਸਰਕਾਰ ਕਿਉਂ ਅਜਿਹਾ ਕਰ ਰਹੀ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਹੁਣ ਇਸ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਮਾਹੌਲ ਤਣਾਅਪੂਰਨ ਹੋ ਗਿਆ ਹੈ। ਕਿਸਾਨਾਂ ਦੇ ਵੱਲੋਂ ਥਾਣੇ ਦਾ ਘਿਰਾਅ ਦੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਮਾਝੇ ਦੀ ਗੱਲ ਕਰੀਏ, ਤਰਨਜੀਤ ਸੰਧੂ ਦਾ ਵਿਰੋਧ ਹੋ ਰਿਹਾ ਹੈ, ਹੰਸਰਾਜ ਹੰਸ ਦਾ ਵਿਰੋਧ ਹੋ ਰਿਹਾ ਹੈ। ਇਸ ਤੋਂ ਇਲਾਵਾ ਪ੍ਰਨੀਤ ਕੌਰ ਦਾ, ਦਿਨੇਸ਼ ਬੱਬੂ ਦਾ, ਹਰ ਥਾਂ ਤੇ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ। ਦੂਸਰੇ ਪਾਸੇ ਜਦੋਂ ਪ੍ਰਨੀਤ ਕੌਰ, ਜਿਹੜੇ ਕਿ ਕਾਂਗਰਸ ਛੱਡ ਕੇ ਭਾਜਪਾ ਦੇ ਵਿੱਚ ਗਏ ਨੇ, ਉਹਨਾਂ ਦਾ ਵਿਰੋਧ ਹੋਇਆ ਸੀ ਤਾਂ ਉਸ ਦੌਰਾਨ ਇੱਕ ਕਿਸਾਨ ਆਗੂ ਦੀ ਮੌਤ ਵੀ ਹੋ ਜਾਂਦੀ ਹੈ ਧੱਕਾ ਮੁੱਕੀ ਦੇ ਦੌਰਾਨ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਪ੍ਰਨੀਤ ਕੌਰ ਦੇ ਘਰ ਦਾ ਘਿਰਾਅ ਕਰਨ ਦਾ ਵੀ ਫੈਸਲਾ ਲਿਆ ਗਿਆ ਸੀ। ਬਾਅਦ ਵਿੱਚ ਤਕਰੀਬਨ 4 ਦਿਨਾਂ ਬਾਅਦ ਉਸ ਕਿਸਾਨ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਇੱਕ ਪਾਸੇ ਦੱਸੀਏ, 13 ਫਰਵਰੀ ਤੋਂ ਹੀ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਅੜੇ ਹੋਏ ਨੇ। ਕਿਸਾਨਾਂ ਦੇ ਵੱਲੋਂ ਕੇਂਦਰ ਸਰਕਾਰ ਤੋਂ MSP ਸਣੇ ਆਪਣੀਆਂ ਹੋਰ 12 ਮੰਗਾਂ ਦੀ ਜਿਹੜੀ ਹੈ ਉਹ ਗੱਲ ਮਨਵਾਉਣੀ ਚਾਹ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਨੇ ਪਹਿਲੇ ਕਿਸਾਨੀ ਸੰਘਰਸ਼ ਦੇ ਵਿੱਚ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਜਿਹੜੀ ਹੈ ਤੁਹਾਨੂੰ MSP ਦੀ ਲੀਗਲ ਗਰੰਟੀ ਦੇਵਾਂਗੇ, ਪਰ ਅਜੇ ਤੱਕ ਕੇਂਦਰ ਨੇ ਸਾਡੀ ਗੱਲ ਨਹੀਂ ਮੰਨੀ ਹੈ। ਇਸ ਕਰਕੇ ਅਸੀਂ ਕੇਂਦਰ ਦਾ ਵਿਰੋਧ ਕਰ ਰਹੇ ਨੇ। ਹਾਲਾਂਕਿ ਉਹਨਾਂ ਨੇ ਜਦੋਂ ਦਿੱਲੀ ਚਲੋ ਕਿਸਾਨੀ ਅੰਦੋਲਨ ਸ਼ੁਰੂ ਕੀਤਾ ਸੀ ਤਾਂ ਉਸ ਦੌਰਾਨ ਕਈ ਕਿਸਾਨਾਂ ਦੇ ਨੂੰ ਜਿਹੜੇ ਨੇ ਜ਼ਖਮੀ ਹੋ ਗਏ ਸੀ ਤੇ ਸ਼ੁਭਕਰਨ ਸ਼ਹੀਦ ਹੋ ਗਏ ਸਨ ਤੇ ਹਰਿਆਣਾ ਪੁਲਿਸ ਨੇ ਕਿਸਾਨਾਂ ਨੂੰ ਰੋਕਿਆ ਸੀ, ਉਹਨਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ ਦਾਗੇ ਸਨ, ਪੈਲਟ ਗਨਸ ਦੀ ਵਰਤੋਂ ਕੀਤੀ ਸੀ। ਉਸ ਤੋਂ ਬਾਅਦ ਇਹ ਸੰਘਰਸ਼ ਪੰਜਾਬ ਦੇ ਵਿੱਚ ਹੋਰ ਤੇਜ਼ ਹੋ ਗਿਆ। ਕਿਸਾਨ ਜਥੇਬੰਦੀਆਂ ਲਗਾਤਾਰ ਹੀ ਵਿਰੋਧ ਭਾਜਪਾ ਦੇ ਉਮੀਦਵਾਰਾਂ ਦਾ ਕਰ ਰਹੀ ਹੈ। ਹਾਲਾਂਕਿ ਕਈ ਥਾਵਾਂ ਤੇ ਇਹ ਵੀ ਤਸਵੀਰਾਂ ਦੇਖਣ ਨੂੰ ਆਈਆਂ ਜਿੱਥੇ ਕਿ ਭਾਜਪਾ ਦੇ ਉਮੀਦਵਾਰਾਂ ਨੇ ਕਿਸਾਨਾਂ ਨੂੰ ਗੁੰਡੇ ਤੱਕ ਕਹਿ ਦਿੱਤਾ। ਗੱਲ ਕਰ ਰਹੇ ਸੁਸ਼ੀਲ ਕੁਮਾਰ ਰਿੰਕੂ ਭਾਜਪਾ ਦੇ ਉਮੀਦਵਾਰ ਦੀ, ਜਿਨ੍ਹਾਂ ਦੇ ਵੱਲੋਂ ਜਦੋਂ ਸ਼ਰਧਾਂਜਲੀ ਦੇਣ ਉਹ ਜਾਂਦੇ ਨੇ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੂੰ, ਤਾਂ ਉਸ ਦੌਰਾਨ ਕਿਸਾਨ ਉਹਨਾਂ ਦਾ ਘਿਰਾਅ ਕਰਦੇ ਨੇ। ਸ਼ਰਧਾਂਜਲੀ ਦੇਣ ਤੋਂ ਬਾਅਦ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਹੈ, ਕਿਸਾਨਾਂ ਨੂੰ ਕਹਿੰਦੇ ਨੇ ਕਿ ਇਹ ਕਿਸਾਨ ਨਹੀਂ, ਅਸਲ ਦੇ ਵਿੱਚ ਕਿਸਾਨਾਂ ਦੇ ਭੇਸ ਦੇ ਵਿੱਚ ਗੁੰਡੇ ਨੇ। ਅੰਮ੍ਰਿਤਸਰ ਦੇ ਵਿੱਚ ਤਸਵੀਰਾਂ ਦੇਖਣ ਨੂੰ ਮਿਲਦੀਆਂ ਨੇ ਜਿੱਥੇ ਕਿ ਕਿਸਾਨਾਂ ਦੇ ਉੱਤੇ ਇੱਟਾਂ ਪੱਥਰ ਵੀ ਭਾਜਪਾ ਦੇ ਸਮਰਥਕਾਂ ਦੇ ਵੱਲੋਂ ਬਰਸਾਏ ਜਾਂਦੇ ਨੇ। ਕਈ ਕਿਸਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਵੀ ਉਸ ਦੌਰਾਨ ਹੋ ਜਾਂਦੇ ਨੇ, ਜਿਸ ਤੋਂ ਬਾਅਦ ਉਸ ਦੌਰਾਨ ਵੀ ਉਹਨਾਂ ਦੇ ਵੱਲੋਂ SSP ਦਫ਼ਤਰ ਦਾ ਘਿਰਾਅ ਕੀਤਾ ਜਾਂਦਾ ਹੈ ਤੇ ਉਸ ਦੌਰਾਨ ਵੀ ਮੰਗ ਕੀਤੀ ਜਾਂਦੀ ਹੈ ਕਿ ਭਾਜਪਾ ਦੇ ਸਮਰਥਕਾਂ ਦੇ ਉੱਤੇ FIR ਦਰਜ ਕੀਤੀ ਜਾਵੇ। ਥਾਣੇ ਦਾ ਘਿਰਾਅ ਕਰਨ ਤੋਂ ਬਾਅਦ ਉਹਨਾਂ ਦੇ ਉੱਤੇ FIR ਦਰਜ ਹੋਈ ਸੀ। ਜਦੋਂ ਪਟਿਆਲਾ ਦੇ ਵਿੱਚ ਪਰਨੀਤ ਕੌਰ ਦਾ ਵਿਰੋਧ ਹੋਇਆ ਸੀ, ਉਸ ਦੌਰਾਨ ਇੱਕ ਕਿਸਾਨ ਦੀ ਜਦੋਂ ਮੌਤ ਹੋ ਜਾਂਦੀ ਹੈ, ਉਸ ਦੌਰਾਨ ਵੀ ਮੰਗ ਬੀਜੇਪੀ ਉਮੀਦਵਾਰ, ਮਾਫ ਕਰਨਾ, ਬੀਜੇਪੀ ਜਿਹੜੇ ਆਗੂ ਹੈ ਉਹਨਾਂ ਦੇ ਉੱਤੇ FIR ਦਰਜ ਕਰਨ ਦੀ ਗੱਲ ਪਰਿਵਾਰ ਤੇ ਨਾਲ ਹੀ ਕਿਸਾਨਾਂ ਦੇ ਵੱਲੋਂ ਕੀਤੀ ਗਈ ਸੀ। ਬਾਅਦ ਵਿੱਚ ਪੁਲਿਸ ਦੇ ਵੱਲੋਂ ਕਿਸਾਨ ਆਗੂ ਹਰਵਿੰਦਰ ਸਿੰਘ ਹਰਪਾਲਪੁਰ ਦੇ ਉੱਤੇ FIR ਦਰਜ ਕੀਤੀ ਸੀ ਤੇ ਨਾਲ ਹੀ ਕਿਸਾਨਾਂ ਨੇ ਐਲਾਨ ਕੀਤਾ ਸੀ, ਜੇਕਰ ਉਸ ਦੀ ਗ੍ਰਿਫਤਾਰੀ ਨਹੀਂ ਹੋਈ ਤਾਂ ਅਸੀਂ ਸਾਫ਼ ਤੌਰ ਦੇ ਉੱਤੇ ਪਰਨੀਤ ਕੌਰ ਦੇ ਘਰ ਦੇ ਬਾਹਰ ਪੱਕਾ ਮੋਰਚਾ ਲਗਾਵਾਂਗੇ। ਤੇ ਹੁਣ ਇਹ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ, ਜਿੱਥੇ ਕਿ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ। ਪੁਲਿਸ ਦੇ ਵੱਲੋਂ 3 ਕਿਸਾਨਾਂ ਨੂੰ ਡਿਟੇਨ ਕੀਤਾ ਗਿਆ। ਉੱਥੇ ਹੀ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ 5:30 ਵਜੇ ਘਰ ਤੋਂ ਜਿਹੜਾ ਹੈ ਪੁਲਿਸ ਉਹਨਾਂ ਨੂੰ ਚੁੱਕ ਕੇ ਲੈ ਕੇ ਗਈ ਹੈ ਤੇ ਉਸ ਤੋਂ ਬਾਅਦ ਹੁਣ ਕਿਸਾਨਾਂ ਦੇ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਉਹ ਥਾਣੇ ਦਾ ਘਿਰਾਅ ਕਰਨਗੇ। ਇਸ ਬਾਬਤ ਅਸੀਂ DSP shamsher singh ਦੇ ਨਾਲ ਵੀ ਗੱਲਬਾਤ ਕੀਤੀ ਹੈ, ਕੀ ਕੁਝ ਕਹਿਣਾ ਹੈ ਉਹਨਾਂ ਦਾ, ਆਓ ਸੁਣਦੇ ਹਾਂ। ਫਰੀਦਕੋਟ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ ਜਿੱਥੇ ਕਿ 3 ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਹੈ, ਇਹ ਪੂਰਾ ਮਾਮਲਾ ਕੀ ਹੈ?
ਇਹ ਜੀ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਵਿਘਨ ਪਾਉਂਦੇ ਸੀਗੇ, ਜੇ ਕੋਈ ਕੰਪੇਨ ਕਰਦਾ ਤਾਂ ਉਹਨੂੰ ਪਰੇਸ਼ਾਨ ਕਰਦੇ ਸੀ।
ਜੀ।
ਪ੍ਰਦਰਸ਼ਨ ਦੀ ਬਜਾਏ ਉਹਨੂੰ ਰੋਕਣਾ, ਧਮਕੀਆਂ ਦੇਣੀਆਂ ਵੀ ਚਪੇੜਾਂ ਮਾਰ ਕੇ ਬਾਹਰ ਕੱਢ ਦੋ ਪਿੰਡ ਚੋਂ, ਜਿਹਦੇ ਨਾਲ ਮਤਲਬ ਕਿ ਇਲੈਕਸ਼ਨ ਕੰਪੇਨ ਦੇ ਵਿੱਚ ਪ੍ਰੋਬਲਮ ਆਉਂਦੀ ਸੀ ਬੰਦਿਆਂ ਨੂੰ।
ਜੀ। ਜੀ। ਜੀ।
ਹਾਂਜੀ, ਡੈਟਰੈਂਸ ਦੇ ਤੌਰ ਤੇ ਕੀਤੇ।
ਜੀ, ਤੇ ਇਸ ਦੇ ਨਾਲ ਹੀ ਸਰ, ਪਰਿਵਾਰ ਵਾਲਿਆਂ ਦਾ ਤਾਂ ਇਹ ਕਹਿਣਾ ਹੈ ਕਿ ਸਵੇਰੇ 5:30 ਵਜੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਇੱਕ ਕਿਸਾਨ ਆਗੂ ਨੂੰ, ਤੇ ਉਹਨਾਂ ਦਾ ਕਹਿਣਾ ਹੈ ਕਿ ਨਾ ਹੀ ਕੱਪੜੇ ਪਾਉਣ ਦਿੱਤੇ ਢੰਗ ਸਿਰ ਨਾਲ, ਨਾ ਹੀ ਪਾਣੀ ਪੀਣ ਦਿੱਤਾ ਹੈਗਾ, ਸਿੱਧਾ ਹੀ ਲੈ ਗਏ ਉਹਨਾਂ ਨੂੰ ਅਰੈਸਟ ਕਰਕੇ।
ਕੱਪੜਿਆਂ ਤੋਂ ਬਿਨਾਂ ਕਿਸੇ ਨੂੰ ਕੋਰਟ 'ਚ ਕਿਵੇਂ ਪੇਸ਼ ਕਰ ਦੂਗਾ ਜੀ?
ਨਹੀਂ, ਪਰਿਵਾਰ ਦਾ ਕਹਿਣਾ ਹੈ ਕਿ ਮਤਲਬ ਕਿ 5:30 ਵਜੇ ਸਵੇਰੇ ਤੜਕੇ ਸਾਰ ਪੁਲਿਸ ਦਾ ਐਕਸ਼ਨ ਦੇਖਣ ਨੂੰ ਮਿਲਿਆ ਕਿ ਪਰਨਾ ਬੰਨ੍ਹ ਰਹੇ ਸੀ ਤਾਂ ਉਹ ਵੀ ਬੰਨ੍ਹਣ ਢੰਗ ਸਿਰ ਨਾਲ ਨਹੀਂ ਦਿੱਤਾ ਗਿਆ, ਪਾਣੀ ਦਾ ਪੂਰਾ ਗਲਾਸ ਵੀ ਪੀਣ ਨਹੀਂ ਦਿੱਤਾ ਗਿਆ, ਸਿੱਧਾ ਹੀ ਲੈ ਕੇ ਚਲੇ ਗਏ ਪੁਲਿਸ ਵਾਲੇ। ਇਸ ਬਾਬਤ ਕੀ ਕਹਿਣਾ ਹੈ ਤੁਹਾਡਾ?
ਇਹ ਜੀ ਇਹੋ ਜਿਹੀ ਕਦੇ ਗੱਲ ਨਹੀਂ ਹੁੰਦੀ, ਅਸੀਂ ਆਪਣਾ ਕਾਨੂੰਨੀ ਕੰਮ ਕਰਨਾ ਹੁੰਦਾ।
ਜੀ।
ਨਾ ਪਾਣੀ ਪੀਣ ਤੋਂ ਰੋਕਿਆ ਜਾਂਦਾ ਕਿਸੇ ਨੂੰ, ਨਾ ਕੱਪੜੇ ਪਾਉਣ ਤੋਂ ਰੋਕਿਆ ਜਾਂਦਾ।
ਜੀ। ਜੀ।
ਹਾਂਜੀ ਜੀ ਜੀ।
ਤੇ ਹੁਣ ਤੱਕ ਕਿੰਨੇ ਕਿਸਾਨਾਂ ਨੂੰ ਰਾਉਂਡ ਅਪ ਕੀਤਾ ਹੈ ਸਰ ਤੁਸੀਂ?
ਅਜੇ ਤਾਂ 2-3 ਮਹੀਨੇ ਜੀ।
ਜੀ।
ਹਾਂਜੀ ਜੀ।
ਜੀ, ਤੇ ਇਸ ਦੇ ਨਾਲ ਹੀ ਸਰ, ਕਿਸਾਨਾਂ ਦਾ ਕਹਿਣਾ ਕਿ ਅਸੀਂ ਪੁਲਿਸ ਥਾਣੇ ਦਾ ਵੀ ਘਿਰਾਅ ਕਰਾਂਗੇ।
ਉਹ ਜੀ ਆਜ਼ਾਦ ਆ, ਆਪਾਂ ਉਹਨਾਂ ਨੂੰ ਕੀ ਕਹਿ ਸਕਦੇ ਇਸ ਚੀਜ਼ ਬਾਰੇ।
ਜੀ।
ਜੇ ਕੋਈ ਲਾਅ ਐਂਡ ਆਰਡਰ ਤੋੜਦਾ ਫਿਰ ਅਸੀਂ ਉਹਨੂੰ ਗ੍ਰਿਫਤਾਰ ਕਰਾਂਗੇ।
ਜੀ, ਤਾਂ ਕਿਸਾਨਾਂ ਦਾ ਕਹਿਣਾ ਹੈ ਅਸੀਂ ਤਾਂ BJP ਦਾ ਵਿਰੋਧ ਕਰ ਰਹੇ ਹਾਂ ਕਿਉਂਕਿ ਉਹਨਾਂ ਦੇ ਵੱਲੋਂ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਗਈਆਂ, ਤਾਂ ਪੰਜਾਬ ਸਰਕਾਰ ਅਜਿਹਾ ਕਿਉਂ ਕਰ ਰਹੀ ਹੈ, ਪੁਲਿਸ ਕਿਉਂ ਸਾਨੂੰ ਅਰੈਸਟ ਕਰ ਰਹੀ ਹੈ?
ਵਿਰੋਧ ਹੋਰ ਚੀਜ਼ ਹੁੰਦਾ ਜੀ, ਜਦ ਕੋਈ ਕਿਸੇ ਨੂੰ ਤੁਸੀਂ ਜਾਨ ਦੇ ਨੂੰ ਰੋਕਦੇ ਹੋ, ਚਪੇੜਾਂ ਮਾਰੋ, ਇਹਨਾਂ ਨੂੰ ਕੁੱਟੋ, ਇਹੋ ਜਿਹੀਆਂ ਗੱਲਾਂ ਕਰਨੀਆਂ, ਉਹ ਠੀਕ ਨਹੀਂ ਹੈ।
ਜੀ। ਜੀ ਸਰ।
Model code of conduct the violation ਹੈ।
ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਹੈ ਕਿ DSP ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ ਹੈ ਕਿ ਕਿਉਂ ਉਹਨਾਂ ਨੇ ਜਿਹੜੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਹੈ, ਆਖਿਰਕਾਰ ਇਸ ਦੇ ਪਿੱਛੇ ਕੀ ਕੁਝ ਵਜ੍ਹਾ ਸੀ। ਤੇ ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।